ਸਤਿ ਸ਼੍ਰੀ ਅਕਾਲ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਪੋਹ ਦਾ ਮਹੀਨਾ, ਸਿਖਰਾਂ ਦੀ ਠੰਡ, ਨਾਜ਼ਰ ਲੋਈ ਲਪੇਟੀ ਖੇਤ ਵੱਲ ਨੂੰ ਤੁਰਿਆ ਜਾਵੇ। ਉੱਧਰੋਂ ਨੰਬਰਦਾਰਾਂ ਦੇ ਜਾਂਟੇ ਨੇ ਆਉਂਦਾ ਦੇਖ ਆਵਾਜ਼ ਮਾਰੀ, "ਬਾਈ ਨਾਜ਼ਰਾ, ਕਿੱਧਰ ਨੂੰ ਚੱਲਿਆ ਏਂ?" "ਖੇਤ ਵੱਲ।" "ਓਏ, ਇੰਨੇ ਪਾਲੇ 'ਚ ਤਾਂ ਟਿਕ ਜਾਇਆ ਕਰ, ਕੋਈ ਨੌਕਰ ਚਾਕਰ ਰੱਖ ਲਾ। ਕਿਉਂ ਮੇਰੀ-ਮੇਰੀ ਕਰਦਾ ਰਹਿੰਦਾ ਏਂ? ਕੁਝ ਨਾਲ ਨਹੀਂ ਜਾਣਾ, ਸਭ ਇੱਥੇ ਹੀ ਰਹਿ ਜਾਣਾ ਏ। ਕੀ ਕਰੇਂਗਾ ਇੰਨਾ ਕੁਝ ਜੋੜ ਕੇ? ਅਗਾਂਹ ਔਲਾਦ ਦੇ ਕਮਾਉਣ ਜੋਗਾ ਵੀ ਕੁਝ ਛੱਡ ਦੇ, ਜਾਂ ਉਹ ਵਿਹਲੇ ਬਹਿ ਕੇ ਹੀ ਖਾਣਗੇ?" ਨਾਜ਼ਰ ਅੱਗੋਂ ਘੂਰੀ ਵੱਟ ਕੇ ਲੰਘ ਗਿਆ, ਕੋਈ ਜਵਾਬ ਨਾ ਦਿੱਤਾ ਅਤੇ ਆਪਣੇ ਖੇਤ ਚਲਾ ਗਿਆ। ਖੇਤ ਜਾ ਕੇ ਨਾਜ਼ਰ ਨੇ ਖੇਤ ਬੰਨੇ ਦਾ ਕੰਮ ਨਿਬੇੜਿਆ ਤੇ ਆਥਣ ਵੇਲੇ ਘਰ ਪਹੁੰਚਦਿਆਂ ਨੂੰ ਨਾਜ਼ਰ ਦੀ ਘਰਵਾਲੀ ਨਾਜ਼ਰ ਨੂੰ ਬੋਲੀ, "ਵੇ ਗੋਪੀ ਦੇ ਪਾਪਾ, ਗੁਆਂਢੀਆਂ ਦੇ ਪਾਲੇ ਦੇ ਮੁੰਡੇ ਦਾ ਵਿਆਹ ਆ ਗਿਆ। ਆਹ ਆਪਣੇ ਆਲੇ ਗੋਪੀ ਵੀ ਜਿੱਦ ਫੜੀ ਬੈਠਾ ਏ, ਕਹਿੰਦਾ ਮੈਂ ਐਤਕੀਂ ਲਾਲ ਰੰਗ ਦਾ ਬਲੇਜ਼ਰ ਪਾਉਣਾ। ਉਹਦੇ ਯਾਰ ਬੇਲੀ ਜੱਗਾ ਤੇ ਸੋਨੂ ਵੀ ਕੋਟ ਪੈਂਟ ਲੈ ਕੇ ਆਏ ਆ।" ਨਾਜ਼ਰ ਚੌੜਾ ਹੋ ਕੇ ਬੋਲਿਆ, "ਕੋਈ ਗੱਲ ਨਹੀਂ ਧੰਨ ਕੌਰੇ, ਆਪਾਂ ਗੋਪੀ ਨੂੰ ਲਾਲ ਬਲੇਜ਼ਰ ਲੈ ਦੇਵਾਂਗੇ। ਤੂੰ ਦੱਸ ਕੀ ਲੈਣਾ, ਕੋਈ ਗਹਿਣਾ ਗੱਟਾ ਜਾਂ ਸੂਟ? ਆਪਾਂ ਕੰਬਾਈਨਾਂ ਵਾਲੇ ਹੁੰਨੇ ਆਂ, ਓ ਮੇਰੀ ਬਰਾਬਰੀ ਕੌਣ ਕਰ ਸਕਦਾ? ਮੇਰੇ ਜਿੰਨੀ ਜ਼ਮੀਨ ਤੇ ਖੇਤੀ ਦੇ ਸੰਦ ਤਾਂ ਸਾਰੇ ਪਿੰਡ 'ਚ ਨਹੀਂ ਹੈਗੇ। ਮੈਂ ਇਕੱਲੇ ਨੇ ਇੰਨਾ ਕੁਝ ਬਣਾਇਆ ਹੈ, ਰੱਬ ਦਾ ਵੀ ਆਸਰਾ ਨਹੀਂ ਮੰਗਿਆ। ਮੇਰੇ ਵਰਗਾ ਕੌਣ ਹੈ ਜਿਹੜਾ ਸਾਰੇ ਕੰਮ ਆਪ ਹੱਥੀਂ ਕਰਦਾ ਹੋਵੇ?" ਇੱਕ ਦਿਨ ਨਾਜ਼ਰ ਜਦੋਂ ਪਿੰਡ ਦੀ ਸੱਥ ਕੋਲੋਂ ਲੰਘਣ ਲੱਗਾ ਤਾਂ ਬੈਂਚ 'ਤੇ ਬੈਠੇ ਕਿਸੇ ਬਜ਼ੁਰਗ ਨੇ ਨਾਜ਼ਰ ਨੂੰ ਹਾਕ ਮਾਰੀ, "ਓ ਨਾਜ਼ਰ ਸਿਆਂ, ਕਿਉਂ ਮੈਂ-ਮੈਂ ਕਰਦਾ ਰਹਿੰਦਾ ਏਂ? ਦੋ ਘੜੀ ਸਾਡੇ ਕੋਲ ਵੀ ਬਹਿ ਜਾਇਆ ਕਰ। ਕੀ ਕਰੇਂਗਾ ਇੰਨਾ ਕੁਝ ਜੋੜ ਕੇ? ਜਦੋਂ ਤੇਰੇ 'ਤੇ ਭੀੜ ਪਈ, ਕੋਈ ਮੁਸੀਬਤ ਆਈ, ਉਦੋਂ ਦੇਖਾਂਗੇ ਤੇਰੇ ਨਾਲ ਕੌਣ ਖੜ੍ਹਦਾ ਏ। ਸਾਨੂੰ ਤਾਂ ਤੂੰ ਕੀ ਸਮਝਦਾ ਏਂ? ਤੂੰ ਤਾਂ ਪੈਸੇ ਦੇ ਲਾਲਚ 'ਚ ਰੱਬ ਨੂੰ ਵੀ ਭੁੱਲੀ ਬੈਠਾ ਏਂ।" ਨਾਜ਼ਰ ਨੇ ਉਸ ਬਜ਼ੁਰਗ ਨੂੰ ਅੱਗੋਂ ਗੁੱਸੇ ਨਾਲ ਜਵਾਬ ਦਿੱਤਾ, "ਹੁਣ ਬੁੜਿਆ ਤੂੰ ਮੈਨੂੰ ਮੱਤਾਂ ਦੇਵੇਂਗਾ? ਮੈਨੂੰ ਸਮਝਾਉਣ ਦੀ ਲੋੜ ਨਹੀਂ, ਤੂੰ ਆਪਣਾ ਦਿਮਾਗ ਟਿਕਾਣੇ ਰੱਖ, ਸੁਣਿਆ?" ਇੰਨੀ ਗੱਲ ਕਹਿ ਕੇ ਨਾਜ਼ਰ ਉੱਥੋਂ ਚੱਲ ਤੁਰਿਆ ਤੇ ਸਾਰੀ ਸੱਥ 'ਚ ਨਾਜ਼ਰ ਦੀ ਥੂ-ਥੂ ਹੋਣ ਲੱਗੀ। ਬੈਂਚ 'ਤੇ ਬੈਠੇ ਸਾਰੇ ਬਜ਼ੁਰਗ ਆਪਸ 'ਚ ਗੱਲਾਂ ਕਰਨ ਲੱਗੇ ਕਿ ਬਹੁਤ ਹੰਕਾਰਿਆ ਬੈਠਾ ਏ ਨਾਜ਼ਰ, ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦਾ, ਇਹਨੂੰ ਪੈਸੇ ਦਾ ਘਮੰਡ ਹੋ ਗਿਆ ਹੈ। ਸਮਾਂ ਬੀਤਦਾ ਗਿਆ, ਨਾਜ਼ਰ ਇੱਕਦਮ ਬਿਮਾਰ ਹੋ ਗਿਆ। ਜਿੰਨਾ ਪੈਸਾ ਜੋੜਿਆ ਸੀ, ਹੌਲੀ-ਹੌਲੀ ਨਾਜ਼ਰ ਦੇ ਇਲਾਜ 'ਤੇ ਖਰਚ ਹੋ ਗਿਆ ਤੇ ਬਾਅਦ 'ਚ ਹੌਲੀ-ਹੌਲੀ ਖੇਤੀ ਦੇ ਸੰਦਾਂ ਨੂੰ ਵੀ ਵੇਚਣਾ ਪਿਆ। ਪਰ ਨਾਜ਼ਰ ਫੇਰ ਵੀ ਨਾ ਠੀਕ ਹੋਇਆ। ਮੰਜੇ 'ਤੇ ਪਏ ਵੀ ਨਾਜ਼ਰ ਨੇ ਮੈਂ ਨਹੀਂ ਛੱਡੀ। ਨਾਜ਼ਰ ਦਾ ਕੋਈ ਵੀ ਪਤਾ ਲੈਣ ਤੱਕ ਨਹੀਂ ਆਇਆ। ਆਖਿਰ ਨਾਜ਼ਰ ਦੀ ਘਰਵਾਲੀ ਨਾਜ਼ਰ ਨੂੰ ਬੋਲਣ ਲੱਗੀ, ਵੇ ਸਰਦਾਰਾ, ਜੇ ਤੇਰੇ 'ਚ ਆਹ ਮੈਂ ਨਾ ਨਾ ਹੁੰਦੀ ਤਾਂ ਅੱਜ ਕੋਈ ਤੇਰਾ ਪਤਾ ਲੈਣ ਆਉਂਦਾ, ਤੇਰਾ ਕੋਈ ਹਾਲ-ਚਾਲ ਪੁੱਛਣ ਆਉਂਦਾ, ਨਾਲੇ ਆਪਣੀ ਕੋਈ ਮਦਦ ਕਰਦਾ। ਹੁਣ ਤਾਂ ਘਰ ਆਟਾ ਲਿਆਉਣ ਨੂੰ ਵੀ ਕੋਈ ਪੈਸਾ ਨਹੀਂ ਰਿਹਾ। ਨਾਜਰ ਥਥਲਾਉਂਦਾ ਹੋਇਆ ਬੋਲਿਆ, "ਤੂੰ ਸਹੀ ਕਹਿੰਦੀ ਸੀ ਧੰਨ ਕੌਰੇ। ਸਾਰੀ ਉਮਰ ਮੇਰੀ ਮੈਂ-ਮੈਂ ਨਹੀਂ ਮੁੱਕੀ ਅਤੇ ਅੱਜ ਮੈਂ ਮੁੱਕ ਚੱਲਿਆਂ।" ਇੰਨੀ ਗੱਲ ਕਹਿੰਦੇ ਹੀ ਨਾਜਰ ਮੰਜੇ 'ਤੇ ਹੀ ਡਿੱਗ ਪਿਆ।